ਬਣਾ ਰਹੇ ਹੋ, ਡੀਸੀ ਆਫਿਸ ਪਹੁੰਚੋ, ਕੀ ਕਹਿਣਾ ਚਾਹੁੰਦੇ?
ਇਹ ਹੈ ਕਿ ਅਸੀਂ ਨਾ ਇੱਥੇ ਲੁਧਿਆਣੇ ਦੇ ਵਿੱਚ ਇਸ ਵਾਰ 15ਵਾਂ ਜਿਹੜਾ ਨੈਸ਼ਨਲ ਵੋਟਰ ਡੇ ਹੈ ਜੀ, ਸਟੇਟ ਲੈਵਲ ਦਾ ਫੰਕਸ਼ਨ ਹੈ ਜਿਹੜਾ ਉਹ ਲੜਕੀਆਂ ਦੇ ਕਾਲਜ ਲੁਧਿਆਣੇ ਹੋ ਰਿਹਾ, ਜਿਸ ਨੂੰ ਡੀਸੀ ਆਫਿਸ ਦੇ ਸਾਡੇ ਜਿਹੜੇ ਮਾਨਯੋਗ ਡੀਸੀ ਸਾਹਿਬ ਨੇ, ਜਤਿੰਦਰ ਜੋਰਵਾਲ ਜੀ, ਉਹ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰ ਰਹੇ ਨੇ ਤੇ ਸਰਦਾਰ ਕੁਲਪ੍ਰੀਤ ਸਿੰਘ ਜੀ ਪੀਸੀਐਸ ਕਮ ਨੋਡਲ ਅਫਸਰ, ਉਹ ਇਹ ਪ੍ਰੋਗਰਾਮ ਦੀ ਦੇਖ ਰੇਖ ਕਰ ਰਹੇ ਨੇ। ਸੋ ਸਾਰੇ ਵਿਭਾਗ ਮਿਲ ਕੇ ਇੱਕ ਇਹ ਜਿਹੜਾ ਨੈਸ਼ਨਲ ਵੋਟਰ ਡੇ ਹੈ, ਉਹ ਸਟੇਟ ਲੈਵਲ ਦਾ ਇਸ ਵਾਰ ਲੁਧਿਆਣੇ 'ਚ ਮਨਾਇਆ ਜਾ ਰਿਹਾ ਹੈ। ਤਾਂ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈਗਾ ਕਿ ਤਾਂ ਕਿ ਉਹ ਜਿਹੜਾ ਸਾਡਾ ਵੋਟ ਦਾ ਜਿਹੜਾ ਹੱਕ ਹੈ, ਇਹ ਸਭ ਤੋਂ ਵੱਡਾ ਸਾਡਾ ਹੱਕ ਹੈ ਤੇ ਉਸ ਨੂੰ ਅਵੇਅਰ ਕਰਨ ਦੇ ਲਈ ਇੱਕ ਅਸੀਂ ਬਾਈਕ ਰੈਲੀ ਵੀ ਕੱਢੀ ਹੈ, ਜਿਹਦੇ ਵਿੱਚ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ ਜਿਹੜੇ ਸਾਡੇ ਬਾਈਕਰ ਨੇ, ਉਹਨਾਂ ਨੇ ਭਾਗ ਲਿਆ ਹੈ। ਸੋ ਕਾਲਜ ਤੋਂ ਅਸੀਂ ਗੌਰਮੈਂਟ ਕਾਲਜ ਲੜਕੀਆਂ ਤੋਂ ਸ਼ੁਰੂ ਕਰਕੇ ਸਟੇਡੀਅਮ ਤੋਂ ਹੁੰਦੇ ਹੋਏ, ਫੁਆਰਾ ਚੌਂਕ ਹੁੰਦੇ ਹੋਏ ਡੀਸੀ ਆਫਿਸ ਪਹੁੰਚੇ ਹਾਂ ਤੇ ਬਹੁਤ ਹੀ ਡਿਸਪਲਿਨ ਢੰਗ ਦੇ ਨਾਲ ਸਾਡੇ ਜਿਹੜੇ ਬਾਈਕਰ ਨੇ, ਰਾਈਡਰ ਨੇ, ਬਹੁਤ ਉਹਨਾਂ ਨੇ ਸਹਿਯੋਗ ਕੀਤਾ ਹੈ। ਸੋ ਇਹ ਸਿਰਫ ਇੱਕ ਉਹਨਾਂ ਨੂੰ ਦੱਸਣ ਲਈ, ਲੋਕਾਂ ਨੂੰ ਅਵੇਅਰ ਕਰਨ ਦੇ ਲਈ ਜਿਹੜੇ ਇਹੋ ਜਿਹੇ ਪ੍ਰੋਗਰਾਮ ਨੇ ਉਹ ਕੀਤੇ ਜਾਂਦੇ ਨੇ, ਕਿਉਂਕਿ ਅਸੀਂ ਬਹੁਤ ਸਾਰੇ ਜਿਹੜੇ ਸਾਡੇ ਹੱਕ ਨੇ ਕਈ ਵਾਰੀ ਅਸੀਂ ਉਹਨਾਂ ਤੋਂ ਜਾਣੂ ਹੀ ਨਹੀਂ ਹੁੰਦੇ, ਕਿਉਂਕਿ ਵੋਟ ਦਾ ਹੱਕ ਹੈ ਜਿਹੜਾ ਉਹ ਸਭ ਤੋਂ ਵੱਡਾ ਹੱਕ ਹੈਗਾ, ਕਿਉਂਕਿ ਭਾਰਤੀ ਸੰਵਿਧਾਨ ਦੇ ਵਿੱਚ ਸਾਨੂੰ ਇਹ ਹੱਕ ਦਿੱਤਾ ਗਿਆ ਕਿ ਹਰ ਇੱਕ ਵਿਅਕਤੀ ਹੈ ਜਿਹੜਾ ਉਹ ਆਪਣਾ ਜਿਹੜਾ ਵੀ 18 ਸਾਲ ਦਾ ਹੋ ਜਾਂਦਾ, ਉਸ ਤੋਂ ਬਾਅਦ ਉਹ ਵੋਟ ਬਣਾ ਸਕਦਾ ਤੇ ਆਪਣੀ ਵੋਟ ਪਾ ਸਕਦਾ। ਤੇ ਇੱਕ ਕਿਉਂਕਿ ਸਾਡਾ ਜਿਹੜਾ ਲੋਕਤੰਤਰ ਹੈ, ਸਾਡਾ ਦੇਸ਼ ਹੈ, ਉਹ ਦੁਨੀਆ ਦੇ ਵਿੱਚ ਲੋਕਤੰਤਰ ਦਾ ਥੰਮ੍ਹ ਹੈ। ਸੋ ਇਸ ਕਰਕੇ ਅਸੀਂ ਜਾਗਰੂਕ ਕਰਨ ਦੇ ਲਈ ਇਹ ਜਿਹੜੇ ਦਿਨ ਨੇ ਮਨਾਏ ਜਾਂਦੇ ਨੇ, ਤਾਂ ਕਿ ਲੋਕਾਂ ਨੂੰ ਆਪਣੇ ਅਧਿਕਾਰ ਦੀ ਵਰਤੋਂ ਦਾ ਪਤਾ ਲੱਗੇ ਤੇ ਉਹ ਆਪਣੇ ਨੁਮਾਇੰਦੇ ਨੇ ਜਿਹੜੇ, ਉਹ ਪੜ੍ਹੇ ਲਿਖੇ ਨੁਮਾਇੰਦੇ ਨੇ ਜਿਹੜੇ ਤੁਹਾਡੇ, ਜਿਨ੍ਹਾਂ ਨੇ ਉਹਨਾਂ ਨੂੰ ਲੀਡ ਕਰਨਾ ਹੁੰਦਾ, ਤੇ ਉਹਨਾਂ ਨੂੰ ਉਹ ਚੁਣ ਸਕਣ।
Thank you.
Thank you, thank you.
Sir, ਕੀ ਕਹਿਣਾ ਚਾਹੁੰਦੇ, ਡੀਸੀ ਆਫਿਸ ਪਹੁੰਚੇ ਸਰ, ਅੱਜ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ?
ਮੇਰਾ ਨਾਮ ਰਾਜਦੀਪ ਸਿੰਘ ਹੈ। ਅੱਜ ਅਸੀਂ ਨੈਸ਼ਨਲ ਵੋਟਰ ਡੇਜ਼ ਨੂੰ ਲੁਧਿਆਣੇ ਦੇ ਵਿੱਚ ਲੁਧਿਆਣਾ ਐਡਮਿਨਿਸਟ੍ਰੇਸ਼ਨ ਨੇ ਜੋ ਅੱਜ ਉਪਰਾਲਾ ਚੱਕਿਆ, ਉਹਦੇ ਉਪਲਕਸ਼ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਭਾਰਤ ਦੇ ਸੰਵਿਧਾਨ ਨੇ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਵੱਡਾ ਇੱਕ ਅਧਿਕਾਰ ਦਿੱਤਾ ਹੈ ਵੋਟ ਪਾਉਣ ਦਾ। ਔਰ ਅੱਜ ਕੱਲ੍ਹ ਦੀ ਯੰਗ ਜਨਰੇਸ਼ਨ ਜਿਹੜਾ ਹੈ ਉਹ ਦੇਖਿਆ ਗਿਆ ਹੈ ਕਿ ਇਸ ਚੀਜ਼ ਦੀ ਅਣਗਹਿਲੀ ਕਰਦੀ ਹੈ VOTING ਪਾਉਣ ਦੇ ਵਿੱਚ। ਤੋਂ ਅੱਜ ਲੋਕਾਂ ਨੂੰ ਸੁਨੇਹਾ ਦੇਣ ਲਈ ਕਿ ਇੱਕ ਜੋ ਸਾਡੇ ਕੋਲ ਅਧਿਕਾਰ ਹੈ ਇੱਕ ਸਹੀ ਉਮੀਦਵਾਰ ਨੂੰ ਚੁਣਨ ਦਾ, ਲੋਕਾਂ ਤਾਈਂ ਅਸੀਂ ਅੱਜ ਬਾਈਕ ਰੈਲੀ ਕੱਢ ਕੇ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਅਸੀਂ ਇਸ ਸੁਨੇਹਾ ਨੂੰ ਦਿੱਤਾ ਹੈ।
ਕੀ ਨਾਮ ਹੈ?
ਹਾਂਜੀ, ਮੈਂ ਤਜਿੰਦਰ ਸਿੰਘ ਲੋਟੇ। ਅਸੀਂ welcome ਕਰਦੇ ਹਾਂ ਜੀ। ਅੱਜ ਲੇਡੀ ਰਾਈਡਰ ਨੇ ਸਾਡੇ, ਕੀ ਨਾਮ ਸੀ ਤੁਹਾਡਾ?
ਮਨਿੰਦਰਜੀਤ।
ਮਨਿੰਦਰਜੀਤ, ਇਹਨਾਂ ਨੇ ਵੀ ਸਾਨੂੰ ਜੁਆਇਨ ਕੀਤਾ, ਬਾਈਕ ਨੂੰ, ਰੈਲੀ ਨੂੰ ਲੀਡ ਕੀਤਾ। ਤੇ ਇਹ ਰੈਲੀ ਸਾਡੀ ਸੀਗੀ today national day, voting national day ਆ ਜੀ ਅੱਜ, ਉਹਨੂੰ ਮਨਾਉਣ ਲਈ। ਹਾਂਜੀ, ਹਾਂਜੀ।
ਲੁਧਿਆਣਾ ਵਾਸੀਆਂ ਨੂੰ ਜਾਗਰੂਕ ਕਰ ਰਹੇ ਹੋ?
ਹਾਂਜੀ, ਲੁਧਿਆਣਾ ਵਾਸੀਆਂ ਨੂੰ, ਤਾਂ ਕਿ ਵੋਟ ਹਰ ਇੱਕ ਨੂੰ ਪਾਉਣੀ ਚਾਹੀਦੀ ਹੈ, ਹਰ ਇੱਕ ਦਾ ਅਧਿਕਾਰ ਹੈ ਜੀ, VOTING is.
ਬਾਹਰਲੇ ਸਟੇਟ 'ਚ ਵੀ ਜਾਓਗੇ?
ਨਹੀਂ, ਇਹ ਨੈਸ਼ਨਲ ਲੈਵਲ ਲੁਧਿਆਣੇ ਤੋਂ ਅਸੀਂ ਬਿਲੋਂਗ ਕਰਦੇ ਹਾਂ ਸਾਰੇ, ਤੇ ਲੁਧਿਆਣੇ ਰੈਲੀ ਕੱਢੀ ਹੈ ਜੀ ਅਸੀਂ।
ਕੀ ਮੈਸੇਜ ਦੋਗੇ ਲੋਕਾਂ ਨੂੰ?
ਵੋਟ ਪਾਣੀ ਜ਼ਰੂਰੀ ਹੈ ਜੀ, ਆਪਣਾ ਹੱਕ ਹੈ ਉਹ, ਆਪ ਜ਼ਰੂਰ ਪਾਣੀ ਚਾਹੀਦੀ VOTING। ਹਾਂਜੀ, ਰਾਈਟ।
ਹੈ ਤੇ ਮੈਂ ਅੱਜ ਫੀਮੇਲ ਰਾਈਡਰ ਦੇ ਤੌਰ ਤੇ ਸਾਰਿਆਂ ਦੇ ਨਾਲ ਸੀਗੀ, ਬੰਦਿਆਂ ਦੇ ਨਾਲ ਕੰਧੇ ਤੇ ਕੰਧਾ ਮਿਲਾ ਕੇ, ਸਪੀਡ ਦੇ ਸਪੀਡ ਮਿਲਾ ਕੇ ਉਹਨਾਂ ਦੇ ਨਾਲ ਚੱਲੀ ਹਾਂ। ਤੇ ਨਾਲੇ ਮੈਂ ਸਾਰੀਆਂ ਫੀਮੇਲਸ ਨੂੰ ਵੀ ਅਵੇਅਰ ਕਰਨਾ ਚਾਹੁੰਦੀ ਹਾਂ ਕਿ VOTING ਦਾ ਰਾਈਟਸ ਤਾਂ ਤੁਹਾਡਾ ਸਾਰਿਆਂ ਦਾ ਹੈਗਾ ਤੇ ਘਰ ਦੇ ਅੰਦਰ ਬੰਦ ਨਾ ਰਹੋ, ਬਾਹਰ ਨਿਕਲੋ, ਬਾਹਰ ਨਿਕਲ ਕੇ VOTING rights ਨੂੰ ਅਪਣਾਓ। ਤੇ ਜੇ ਤੁਹਾਨੂੰ ਮਿਲਦਾ ਹੈ ਮੌਕਾ ਕਿਸੇ ਵੀ ਥਾਂ ਤੇ ਜਿੱਥੇ ਤੁਸੀਂ ਬੰਦਿਆਂ ਦੇ ਨਾਲ, ਮੁੰਡਿਆਂ ਦੇ ਨਾਲ, ਇਨਸਾਨਾਂ ਦੇ ਨਾਲ ਕੰਧੇ ਤੇ ਕੰਧਾ ਮਿਲਾ ਕੇ ਚੱਲ ਸਕਦੇ ਹੋ, ਤੇ ਅਸੀਂ ਕਿਸੇ ਵੀ ਪੱਖ 'ਚ ਪਿੱਛੇ ਨਹੀਂ ਹੈਗੇ ਹਾਂ। ਤੇ VOTING rights ਨੂੰ ਵੀ ਜ਼ਰੂਰ ਤੁਸੀਂ ਆਪਣਾ ਹੱਕ ਮੰਨ ਕੇ ਘਰੋਂ ਬਾਹਰ ਨਿਕਲੋ ਤੇ ਵੋਟ ਜ਼ਰੂਰ ਦਿਓ ਆਪਣਾ। Thank.